ਚੋਲੇ ਨਾਇਕ ਸਰਦਾਰ ਵਿਕਰਮ ਸਿੰਘ ਜੀ ਆਪਾਂ ਸਰਦਾਰ ਵਿਕਰਮ ਸਿੰਘ ਜੀ ਆਪਾਂ ਚਾਹ ਬਾਬਾ ਜੀ ਮੁੱਚਾ ਦੇ ਨਾਲ ਲਿਖ ਦੀਤ ਤੇਰੀ ਬਾਤ ਤੇ ਐਜੇ ਠੀਕ ਹੈ ਸਰ ਸਰ ਉੱਪਰ ਠੀਕ ਸੇ

ਪਹਿਲੀ ਗੱਲ ਮਾਜੇ ਦਾ ਜੀ ਆਇਆਂ ਤੇਰੇ ਜੀ ਆਇਆਂ ਸਾਡਿਓ ਜੀ ਆਇਆਂ ਜੇਲ੍ਹ ਤੋਂ ਬਾਹਰ ਆਇਆ ਮੈਨੂੰ ਅੰਦਰ ਬੜੀ ਸ਼ਾਂਤੀ ਸੀ ਗੱਲ ਤਾਂ ਦ੍ਰਿਅਾ ਉਹ ਰੋਕ ਰਾਇਆ ਮਾਜੇ ਦਾ ਜਮਾਨ ਕਿਵੇਂ ਜੀ ਸਾਡੀ ਫਸਟ ਰੈਕਸ਼ਨ ਕੀਤਾ ਮਜੀਠੀਆ ਸਾਹਿਬ ਜੇਲ੍ਹ ਤੋਂ ਬਾਹਰ ਆਏ ਹਾਂ ਸਭ ਤੋਂ ਪਹਿਲਾਂ ਬਸ ਜੀ ਜਾਨ ਦੀ ਕਰੋ ਕੰਟੀਨਿਊ ਸਭ 2 ਮਿੰਟ ਯਾਰ 2 ਮਿੰਟ ਸਭ ਤੋਂ ਸਭ ਤੋਂ ਪਹਿਲਾਂ ਤਨ ਤਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਨ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਤਨ ਤਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਮੇਰੇ ਵਰਗੇ ਨਿਮਾਨੇ ਨਾਚੀਜ ਇਨਸਾਨ ਤੇ ਜਿੰਨਾ ਸਰਕਾਰ ਮੈਨੂੰ ਦੱਬਦੀ ਸੀ ਨਾ ਉਹਨਾ ਮੇਰਾ ਵਾਹਿਗੁਰੂ ਮੇਰੇ ਤੇ ਇਹ ਬਲ ਬਖਸ਼ਦਾ ਸੀ ਜੰਦਾਬਾਦ ਕਿ ਦਿੱਲੀ ਦੇ ਹੁਕਮਰਾਨਾਂ ਨਾਲ ਇੱਟ ਨਾਲ ਇੱਟ ਖੜਕਾਉਣੀ ਹੈ ਔਰ ਔਰ ਮੈਨੂੰ ਇਸ ਗੱਲ ਦੀ ਪਰੇੜ ਨਾ ਸਭ ਤੋਂ ਵੱਡੀ ਆ ਮਿਲੀ ਮੈਂ ਕਹਿ ਸਕਦਾ ਕਿਉਂਕਿ ਜਿਨ੍ਹਾਂ ਦਿਨਾਂ 'ਚ ਮੈਂ ਅੰਦਰ ਸੀ ਜੇਲ੍ਹ 'ਚ ਸਾ ਸ਼ਹੀਦੀ ਦਿਹਾੜੇ ਵੀ ਉਹਨਾਂ ਦਿਨਾਂ 'ਚ ਆਏ ਤੇ ਛੋਟੇ ਸ਼ਹਿਜ਼ਾਦੇ ਆਨੇ ਔਰੰਗਜ਼ੇਬ ਦੀ ਮੁਗਲ ਸ਼ਾਸਨ ਦੀ ਦਬਾਅ ਥੱਲੇ ਨਹੀਂ ਆਏ ਹੱਕ ਸੱਚ ਦੀ ਗੱਲ ਤਗੜੇ ਹੋ ਕੇ ਕੀਤੀ ਤੇ ਸਾਡੇ ਵਰਗੇ ਨਾ ਚੀਜ਼ ਨੂੰ ਇਹ ਸਿੱਖਿਆ ਦੇਗੇ ਕਿ ਭਾਈ ਇਹ ਰਾਹ ਬਹੁਤ ਔਖਾ ਸਰਕਾਰਾਂ ਦੇ ਉਲਟ ਜੇ ਲੜਾਈ ਲੜਨੀ ਹੋਵੇ ਟੱਕਾ ਕਰਦੇ ਆ ਪਰਚੇ ਦਿੰਦੇ ਆ ਬਹੁਤ ਕੁਝ ਸਹਿਣਾ ਪੈਂਦਾ ਮਗਰ ਸੱਚ ਦੇ ਰਾਹ ਤੋਂ ਥਿੜਕੇ ਹੋਣਾ ਮੈਨੂੰ ਤਸੱਲੀ ਸੀ ਕਿ ਜੇ ਗੁਰੂ ਸਾਹਿਬ ਦੇ ਲਕਤੇ ਜਗਰ ਗੁਰੂ ਸਾਹਿਬ ਦੇ ਸਾਡੇ ਸਤਿਕਾਰਯੋਗ ਬਾਬਾ ਜ਼ੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਬਾਬਾਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਜੇ ਇੰਨੀ ਛੋਟੀ ਉਮਰ ਚ ਐਡਾ ਵੱਡਾ ਸਨੇਹਾ ਦੇ ਗਏ ਤੇ ਦਾਸ ਨੂੰ ਅਸੀਂ ਤਾਂ ਕੁਛ ਵੀ ਨਹੀਂ ਮਗਰ ਪ੍ਰੇਰਣਾ ਸੋ ਤੇ 80 ਵੱਡੀ ਦੇ ਕੇ ਉਹ ਸ਼ਹੀਦੀ ਦਿਹਾੜਿਆਂ ਨੇ ਵੀ ਮੈਨੂੰ ਐਡਾ ਬਲ ਦਿੱਤਾ ਕਿ ਜਦੋਂ ਮੈਨੂੰ ਪਤਾ ਲੱਗਦਾ ਸੀ ਨਾ ਕਿ ਪੰਜਾਬ ਪੁਲਿਸ ਇੱਕ ਨਵਾਂ ਪਰਚਾ ਦੇਣ ਲੱਗੀ ਹੈ ਤੇ ਚਾਹ ਚੜ੍ਹ ਜਾਂਦਾ ਸੀ ਕਿ ਵਾਹ ਬੰਦੇ ਆਈਆਂ ਚੋਂ ਜਦੋਂ ਅਮੜੀ ਅਕਾਲੀ ਦਲ ਦਿਲ ਦੀਆਂ ਗਹਿਰਾਈਆਂ ਚੋਂ ਥੋੜਾ ਸਬ ਦਾ ਆਪਣੀਆਂ ਮਾਵਾ ਪੈਣਾ ਦਾ ਬਜ਼ੁਰਗਾਂ ਦਾ ਭਰਾਵਾਂ ਦਾ ਮਜੀਥੇ ਹਲਕੇ ਚ ਬੈਠੇ ਇੱਕ ਇੱਕ ਮੇਰੀ ਮਾ ਦਾ ਭੈਣ ਦਾ ਬਜ਼ੁਰਗ ਦਾ ਭਰਾ ਦਾ ਜਿਨ੍ਹਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ ਬਲੇ ਸੋਨਹਾ ਇਹ ਥੋੜੀ ਸਭ ਦੀ ਅਰਦਾਸ ਹੈ ਹਾਂਜੀ ਕਿ ਅੱਜ ਮੈਂ ਬਾਹਰ ਆਇਆ ਨਹੀਂ ਤਾਂ ਸਰਕਾਰ ਦਾ ਵਾਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ ਜਿਉਂਦਾ ਬਾਹਰ ਨਾ ਆਵੇ ਚੀਟੇ ਨੂੰ ਕਿਹੜਾ ਫੜ ਲੂ ਜਿੰਦਾ ਬਾਦ ਜਿੰਦਾ ਬਾਦ ਉਹ ਮੈਂ ਚੀਟੇ ਵਕੀਲ ਰੱਖਦਾ ਨਾਲ ਡਾਕਟਰ ਨਹੀਂ ਐਚਲੀ ਐਚਲੀ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ ਆ ਪੱਤਰਕਾਰਾਂ ਤੇ ਦਸਾਂ ਤੇ ਪਰਚੇ ਹੋਏ ਆ ਮਿੰਟੂ ਗੁਰਸਰਿਆ ਸਾਹਿਬ ਰਤਨ ਤੇ ਪੰਜਾਬ ਕੇਸ਼ਰੀ ਗਰੁੱਪ ਤੇ ਕੋਈ ਮਾੜਾ ਜਾਂ ਜਿਹੜੀ ਸੱਚੀ ਗੱਲ ਕਰਦਾ ਸੀ ਆ ਮਾਨਿਕ गोयल ਸਾਹਿਬ ਤੇ ਹੋਰ ਕਿਹੜੇ ਕਿਹੜੇ ਮਨਿੰਦਰ ਮਨਿੰਦਰ ਸਿੱਧੂ ਤੇ ਹੋਏ ਹਾਂਜੀ ਆ ਮਨਿੰਦਰ ਤੇ ਮੈਨੂੰ ਨੋਹ ਗੁੱਸਾ ਨਾ ਕਰ ਜਿਓ ਨਾ ਤਾਂ ਫੋਨ ਫਾਨ ਚੀ ਨਾ ਕੋਈ ਐਨਾ ਜਿੰਨਾ ਕਿ ਚੇਤੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਅ ਥੋਡੇ ਸਾਰਿਆਂ ਦੀ ਦਿੱਤਾ ਇੱਥੇ ਕਾ ਗਰੀਬ ਜ ਆ ਸਾਡਾ ਵਿਚਾਰਾ ਵਰਕਰ ਆ ਉਹ ਗਵਿੰਦਰ ਸਿੰਘ ਉਹ ਮਸਾ ਦਿਹਾੜੀ ਕਰਕੇ ਕੰਮ ਚਲਾਉਂਦਾ ਕਹਿੰਦੇ ਇਹਨੇ ਪੁਲਿਸ ਦੇ ਕੰਮ ਚ ਵਿਗਨ ਪਾਇਆ ਇਹਨੂੰ ਵੀ ਅੰਦਰ ਤੋਰਤਾ ਇਸ ਲਈ ਇਸ ਲਈ ਇਸ ਲਈ ਮੇਰੇ ਵੀਰੋ ਸਰਕਾਰਾਂ ਦੇ ਖਿਲਾਫ ਲੜਦਾ ਸੌਖਾ ਨਹੀਂ ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ ਉਹ ਬਲ ਬਖਸ਼ਣ ਉਹ ਕਿਰਪਾ ਰੱਖਣ ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ ਘਰ ਚੇ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ ਇਸ ਲਈ ਮੈਂ ਪ੍ਰਵਾਦ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ ਉੱਥੇ ਮੈਂ ਜੇਲ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ ਦੇਖੋ ਕੜਕ ਦੀ ਠੰਡ ਸੀ ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ ਇੰਨੀ ਠੰਡ 'ਚ ਬਾਹਰ ਖਲੋਤੇ ਰਹੇ ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਵਾਦ ਵੀ ਕਰਦਾ ਔਰ ਜੇ ਜੇਲ 'ਚ ਕਿਸੇ ਦਾ ਵੀ ਕਿਸੇ ਮੁਲਾਜ਼ਮ ਦਾ ਕਿਸੇ ਅਫਸਰ ਦਾ ਕਿਸੇ ਉਥੇ ਜਿੰਨੇ ਵੀ ਹਵਾਲਾਤੀਆ ਨੇ ਚਾਏ ਕੋਈ ਕੈਦੀ ਹੈ ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਸਰ ਡੇਰਾ ਬਿਆਸ ਮੁਖੀ ਆਏ ਤੇ ਉਥੇ ਵੀ ਕਿੰਦੂ ਪ੍ਰੰਤੂ ਕੀਤਾਗਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੇ ਇਹ ਮੈਂ听ਦੇ ਸੁਣ ਲਿਓ ਜੀ ਅਗਲੀ ਗੱਲ ਸੁਣ ਲਿਓ ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾ ਮਹਾਪੁਰਸ਼ ਦਾ ਦੇਸ਼ ਦੁਨੀਆ 'ਚ ਬੈਠੇ ਗੁਰਨਾਨਕ ਨਾਮ ਲੈਵਾ ਸੰਗਤ ਦਾ ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸਨਿਆ ਕਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ ਕਨੀਪਕੌਰ ਨੂੰ ਕਿ ਕਬਰਾਹੀ ਨਾ ਤਗੜਾ ਹੋ ਕੇ ਨਿਕਲੂਗਾ ਔਰ ਉਹ ਬਲ ਜੋ ਮਿਲਿਆ ਹੈ ਨਾ ਜੀ ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਦਿਲ ਦੀਆਂ ਗਹਿਰਾਈਆਂ ਚੋਂ ਨਾ ਮੇਰੀ ਭਰਾ ਮੋ ਇਹ ਔਕਾਤ ਹੈ ਨਾ ਮੇਰੀ ਇਹ ਹੈਸੀਅਤ ਹੈ ਨਾਮ ਹੈ ਕੋਈ ਏਡਾ ਵੱਡਾ ਕੋਈ ਆਪ ਦੇ ਆਪ ਨੂੰ ਲੀਡਰ ਸਮਝਦਾ ਹੈ ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਹਮ ਰੁੱਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤ ਗੁਰ ਸੰਗ ਕੀ ਰੇ ਹਮ ਥਾਪੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਆਸਤੇ ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ ਮੈਂ ਤਾਂ ਮਾੜਿਆਂ ਤੋਂ ਮਾੜਾਂ ਨਿਮਾਣੇ ਨਾ ਚੀਜ਼ ਇਨਸਾਨ ਆ ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ ਓਲਾ ਤੋਂ ਵੀ ਮਾੜਾ ਮੈਂ ਨਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਐਨਾ ਪਿਆਰ ਦਿੱਤਾ ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ ਬੋਲੇ ਔਰ ਮੈਨੂੰ ਸਤਿ ਸ਼੍ਰੀ ਅਕਾਲ ਸਮੂੱਚੇ ਸੰਤਾਂ ਮਹਾਂਪੁਰਸ਼ਾਂ ਦਾ ਸੰਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਭਗਤ ਜੀ ਮਹਾਰਾਜ ਦਾ ਗੁਰਵਾਲੀ ਵਾਲਿਆਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਵਕ ਵਕ ਥਾਵਾ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਮੈਂ ਸਭ ਦਾ ਧੰਨਵਾਦ ਕਰਦਾ ਔਰ ਮੈਂ ਫੇਰ ਸਮੂਚੀ ਸੰਗਤ ਦਾ ਤੁਸੀਂ ਕੱਲ ਵੀ ਆਏ ਤੁਸੀਂ ਅੱਜ ਵੀ ਆਏ ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਜਿਹੜਾ ਨਹੀਂ ਦੇਣਾ ਜਿਹੜਾ ਦੇਣਾ ਦੇ ਦਿਓ ਫੇਰ 10 ਦਿਨ ਸਹੀ ਔਰ ਮੈਂ ਅੱਜ ਵੀ ਤੁਹਾਨੂੰ ਕਹਿੰਨਾ ਭਗਵੰਤ ਮਾਨ ਨੂੰ ਭਗਵੰਤਬਾਣ ਨੂੰ ਇੱਕ ਸੇਰ ਸੁਨੇਹਾ ਮੈਂ ਤਾਂ ਉਹ ਤਰੀ ਵਾਲੇ ਬੈਂਗਲ ਖਾ ਕੇ ਗੁਜ਼ਾਰਾ ਕਰ ਲਿਆ ਤੇਰਾ ਕੀ ਬਣੂ ਸੰਬਾ ਮੇਰੀ ਆਖ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ ਐਕਸਾਈਜ਼ ਮੰਤਰੀ ਨੂੰ ਬੇਨਤੀ ਆਰ ਪਾਲਚੀ ਮੈਨੂੰ ਠੇਕੇ ਖਲਾ ਦਿਓ ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ ਇਹਦੀਆਂ ਨਿਕਲਣੀਆਂ ਚੀਕਾਂ ਔਰ ਮੈਂ ਹੈਰਾਨ ਹੋ ਗਿਆ ਅੰਦਰ ਤਾਂ ਮੈਨੂੰ ਦਿੱਤਾ ਸੀ 6 ਮਹੀਨਾ ਚੀਕਾ ਹੀ ਮਾਰੀ ਗਿਆ ਮਜੀਠੀਆਂ ਹੈ ਮਜੀਠੀਆਂ ਔਰ ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ ਮਜੀਠੀ ਆ ਚਿੱਤੀ ਆਈ ਹੈ ਮੈਂ ਤਾਂ ਮौज ਨਾਲ ਘੋੜੇ ਵੇਚ ਕੇ ਸੌਂਦਾ ਸੀ ਕਹਿੰਦਾ ਮਜੀਠੀਆ ਸਹਰਾਣਾ ਮੰਗਦਾ ਤੇ ਉਹਦੇ ਪੁੱਤਾਂ ਸਹਰਾਣੇ ਦੋ ਸੀ ਇੱਕ ਘੋੜੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ ਇੱਕ ਘੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ ਤੇ ਇੱਕ ਮਾਓ ਜਨਰ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਮ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬਰੈਡ ਮੰਗਦਾ ਸੀ। ਉਹ ਗੁਰੂ ਆ ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਆ। ਜਦੋਂ ਤੂੰ ਗਾਰਲਿਕ ਬਰੈਡ ਕਹਿਤੀ ਆਂ ਅੱਧਾ ਅੱਧਾ ਜੇਲ ਬਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਹਿੰਦਾ ਸੀਗਾ। ਭਾਵੇਂ ਮੈਂ ਨਹੀਂ ਖਾਂਦਾ ਸੀ। ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ ਐਸਲੀ ਨਾਲ ਇਹਨਾਂ ਨੂੰ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ ਪੰਜਾਬ ਦੀ ਕੋਈ ਗੱਲ ਨਹੀਂ ਕੀਤੀ ਮਜੀਠੀਆ ਹੈ ਮਜੀਠੀਆ ਹੋ ਮਜੀਠੀਆ ਹੈ ਮੈਂ ਕਹਾਂ ਜਿੱਦ ਦਿਨ ਮਜੀਠੀਆ ਆ ਗਏ ਤੇ ਤਾਂ ਧੜਕੂ ਵਜਣਾ ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ ਤੁਹਾਨੂੰ ਵੜਨ ਦਿੱਤਾ ਅੰਦਰ ਕੱਲ ਪ੍ਰੈਸ ਨੂੰ ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ ਇੱਥੇ ਇੱਕ ਅਫਸਰ ਹੈ ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ ਬੜਾ ਕਲਾਕਾਰ ਹੈ ਜੀ ਉਹਦੀ ਆਡੀਓ ਵੀ ਵਾਇਰਲ ਹੋਈ ਹੈ ਮਤਲਬ ਨੌ ਲੈਂਡ ਦੀ ਤਾਂ ਲੋਟ ਨਹੀਂ ਸਮਝਦੇ ਹੋ ਉਹ ਅੰਦਰ ਸੀ ਨੀ ਨਾ ਨੂੰ ਨਹੀਂ ਲੈਣਾ ਫਿਰ ਸਮਝਣ ਵਾਲੇ ਸਮਝਦਾ ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ ਜਿਹਦੀ ਆਡੀਓ ਵਾਇਰਲ ਹੋਈ ਸੀ ਜਿਹੜਾ ਲੋਕ ਤੰਤਰ ਦਾ ਘਾਨ ਕਰਨਾ ਚਾਹੁੰਦਾ ਸੀ ਉਹ ਅੰਦਰ ਬੈਠੇ ਸੀ ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ ਬਾਬਾ ਜੀ ਦੀ ਗੱਡੀ ਡਿਉੜੀ ਤੱਕਾਈ ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰਮਾਈਜ਼ ਕੀਤਾ ਕੱਲ ਜੇ ਬਾਬਾ ਜੀ ਤੇ ਖੁਦਾ ਨਾ ਕਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਦੀ ਗੱਡੀ ਪਿੱਛੇ ਰਕਾਈ ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਨ ਸੀ ਕਈਆਂ ਨੂੰ ਵੜਨ ਵੀ ਨਹੀਂ ਦਿੱਤਾ ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਗਲੰਦਰ ਸਿਲੈਕਟਿਵ ਆ ਬਾਲ ਸਾਹਿਬ ਦਾ ਧੰਨਵਾਦੀ ਹੈ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ ਮੇਰੇ ਵੀ ਸੂਤਰ ਨੇ ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ ਮੇਰੇ ਸੂਤਰ ਇਹ ਵੀ ਦੱਸਦੇ ਆ ਤੁਸੀਂ ਹਰਾਣ ਹੋਗੇ ਕਿੰਨੇ ਕੈਮਰੇ ਲਾਏ ਹੋ ਨੇ ਮੈਨੂੰ ਵੇਖਣ ਵਾਸਤੇ ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋ ਨੇ ਉਹ ਤੁਹਾਡੇ ਮੈਨਾਂ ਜੀ ਨਹੀਂ ਲੱਗਦਾ ਸੀ ਜੀਟੀਆ ਸਾਹਿਬ ਨਹੀਂ ਕੈਮਰੇ ਦੱਸੋ ਕਿੰਨੇ ਲਾਏ ਹੋ ਆ ਕਿੰਨੇ ਕ ਲਾਏ ਹੋਣੇ 20 25 30 32 ਕੈਮਰੇ ਕੱਲਾ ਜੱਟ ਨੂੰ ਵੇਖ ਲੈ ਮੈਂ ਆਪਦੀ ਘਰ ਦੀ ਨੂੰ ਕਿਹਾ ਮੈਂ ਇੰਨੇ ਤਾਂ ਤੂੰ ਨਹੀਂ ਘਰ ਤੇ ਲਵਾਏ ਤੂੰ ਕਮਾਲ ਹੋ ਗਈ ਤੁਸੀਂ ਇਹ ਵੇਖੋ ਔਰ ਉਸ ਕੈਮਰੇ ਚ ਗੈਰ ਕਾਨੂੰਨੀ ਕੰਮ ਕਰਦੇ ਸੀ ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ ਪ੍ਰਾਈਵੇਟ ਵਿਊਇੰਗ ਆਨੋ ਟੁਡੇਸ ਲੋਗਾ ਸੀ ਜੁਡੀਸ਼ੀਅਲ ਕਸਟਡੀ ਚ ਸਹੀਂ ਤੁਸੀਂ ਵੇਖੋ ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ ਤੋੜਨ ਦਾ ਤਰੀਕਾ ਕੀ ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਉਟ ਹੈ ਮੈਨੂੰ ਨਹੀਂ ਮਿਲਣ ਦਿੰਦੇ ਸੀ ਤੁਹਾਡੇ ਸਾਹਮਣੇ ਆ ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ ਵਕੀਲਾਂ ਦੀ ਮੁਲਾਕਾਤ ਅਲਾਉਟ ਹੈ ਮੇਰੇ ਤੇ ਕੇਸ ਕਰਦੇ ਨਾ ਮਗਰ ਵਕੀਰ ਨੂੰ ਨਹੀਂ ਮਿਲਣ ਦੇਣਾ ਉਹ ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ ਚ ਮੇਰੇ ਮਨੁੱਖੀ ਅਧਿਕਾਰ